ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਈਸੇਵਾਲ, ਈਸੇਵਾਲ ਪਿੰਡ ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਦਾ ਹੈ। ਖਿੰਡਾ ਜਰਸੀ ਫਾਰਮ ਹੈ ਜਿੱਥੇ ਮੈਂ ਇਹ ਵੀਡੀਓ ਬਣਾ ਰਿਹਾ ਤੇ ਇੱਥੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਜਰਸੀ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ, ਗਾਵਾਂ ਵੀ ਹੁੰਦੀਆਂ ਤੇ ਹੀਫਰ ਛੋਟੇ ਬੱਚੇ ਵੀ ਹੁੰਦੇ ਆ।
ਹੋ ਜਾ ਗਾਂ।
ਕਾਫੀ ਸਾਰੇ ਨਗ ਅੱਜ ਫੇਰ ਤੁਹਾਨੂੰ ਦਿਖਾਉਣੇ ਆ ਕਿਉਂਕਿ ਪੂਰਾ ਫਾਰਮ ਇਹ ਭਰਿਆ ਹੋਇਆ ਗਾਵਾਂ ਦੇ ਨਾਲ। ਇਹ ਤੋਂ ਬਿਨਾ ਹੀਫਰ ਇਸ ਸਾਈਡ ਤੇ ਤੁਸੀਂ ਦੇਖ ਸਕਦੇ ਹੋ। ਤੇ ਇੱਕ ਹੋਰ ਚੀਜ਼ ਜੋ ਮੈਂ ਤੁਹਾਨੂੰ ਦਿਖਾਉਣੀ ਹੈ ਦੋਸਤੋ, ਇਸੇ ਵੀਡੀਓ ਦੇ ਵਿੱਚ ਪ੍ਰੋਪਰ ਰਿਕਾਰਡ ਵਾਲੀਆਂ, ਜਿਨ੍ਹਾਂ ਦੀ ਸੀਮਨ ਡਿਟੇਲ, ਇਹ ਕਿਹੜੇ ਸੀਮਨ ਦੀਆਂ ਜਾਂ ਗੱਭਣ ਕਿਹੜੇ ਤੋਂ ਆ, ਇਹ ਵੀ ਇੱਥੋਂ ਡਿਟੇਲ ਤੁਹਾਨੂੰ ਮਿਲ ਜਾਣੀ ਹੈ। ਤੇ ਜਿਹੜਾ ਵੀਰ ਸਿਰੇ ਦੀ ਜਰਸੀ ਭਾਲਦਾ ਉਹਨੂੰ ਇੱਥੋਂ ਟੌਪ ਦੀ ਜਰਸੀ ਮਿਲੂਗੀ। ਅੱਜ ਪੰਜ ਵਹਿੜਾਂ ਤੁਹਾਨੂੰ ਸਪੈਸ਼ਲੀ ਦਿਖਾਊਂਗਾ। ਸ਼ੁਰੂਆਤ ਇਹਨਾਂ ਪੰਜਾਂ ਤੋਂ ਹੀ ਕਰਾਂਗੇ, ਉਸ ਤੋਂ ਬਾਅਦ ਚ ਆਪਾਂ ਤੁਹਾਨੂੰ ਬੱਚੇ ਦਿਖਾਉਣੇ ਆ ਤੇ ਲਾਸਟ ਉੱਤੇ ਕਈ ਵਾਰਾਂ ਕਿਸੇ ਵੀਰ ਨੇ ਘੱਟ ਪੇਮੈਂਟ ਲਾਉਣੀ ਹੁੰਦੀ ਹੈ, ਉਹਦੇ ਤੋਂ ਬਰੀਡ ਤਿਆਰ ਕਰਨੀ ਹੁੰਦੀ ਹੈ, ਤਾਂ ਉਦਾਂ ਦੀਆਂ ਵਹਿੜਾਂ ਵੀ ਹੈਗੀਆਂ। ਆਓ ਪਹਿਲਾਂ ਇੱਧਰਲੇ ਪਾਸਿਓਂ ਸ਼ੁਰੂ ਕਰੀਏ। ਪਸ਼ੂ ਜਿਹੜਾ ਖਰੀਦਣਾ ਹੋਇਆ ਉਹਦੀ ਤਸੱਲੀ ਤੁਸੀਂ ਆ ਕੇ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਰੁਪਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਆ, ਪਸ਼ੂ ਆਈ ਜਾਂਦੇ ਆ ਰੂਟੀਨ 'ਚ ਬਾਈ?
ਹਾਂਜੀ ਵੀਰੇ, ਰੂਟੀਨ ਜੀ ਆਈ ਜਾਂਦੇ ਨੇ।
ਠੀਕ ਹੈ।
ਹਾਂਜੀ,
ਅੱਛਾ, ਆਪਾਂ ਤਾਂ ਟੋਟਲ ਕੰਮ ਆਪਣਾ ਜਰਸੀ ਤੇ ਹੀ ਚੱਲਦਾ ਹੈ ਨਾ?
ਜਰਸੀ ਦੇ ਵੀਰੇ ਆਪਣੇ ਬਾਬੇ ਕਿਰਪਾ ਨਾਲ ਸਾਰਾ।
ਠੀਕ ਹੈ। ਅੱਛਾ ਬਈ, ਆਹ ਜਿਹੜਾ ਗਰੁੱਪ ਆ, ਆਪਾਂ ਹੁਣ ਪੰਜ ਵਹਿੜਾਂ ਇਸ 'ਚ ਖੜੀਆਂ ਦਿਖਾਉਣੀਆਂ, ਇਹ ਸਾਰੀਆਂ ਦੀ ਮੇਰੇ ਖਿਆਲ ਸੀਮਨ ਡਿਟੇਲ ਹੈ ਆਪਣੀ
ਹਾਂਜੀ, ਸਾਰੀ ਡਿਟੇਲ ਆ ਵੀਰ ਜੀ, ਤੀਜੀ ਪੀੜ੍ਹੀ ਤੱਕ ਆਪਣੀ ਸਾਰੀ ਡਿਟੇਲ ਇਹਨਾਂ ਦੀ।
ਤੀਜੀ ਪੀੜ੍ਹੀ ਤੱਕ, ਫਿਰ ਤਾਂ ਇਹ ਕਿਸੇ ਚੰਗੇ ਫਾਰਮ ਦੇ ਵਿੱਚੋਂ ਹੀ ਖਰੀਦੇ।
ਹਾਂਜੀ ਹਾਂਜੀ ਹਾਂਜੀ, ਫਾਰਮ ਤੋਂ ਲਈਆਂ ਚੰਗੀ ਤੋਂ ਜੀ।
ਆਪਾਂ ਸ਼ੁਰੂਆਤ ਕਰਾਂਗੇ, ਪਰਲੇ ਪਾਸੇ ਇੱਕ ਵਹਿੜ ਆ ਤਿਆਰੀ ਜੀ 'ਚ ਖੜੀ ਆ, ਪਹਿਲਾਂ ਤਿਆਰੀ ਤੋਂ ਹੀ ਸਮਝ ਆਉਣਾ ਹੁੰਦਾ ਪਸ਼ੂ ਬਹੁਤੇ ਵੀਰਾਂ।
ਇਹਦੀ ਜੀ ਆਪਣੀ 4 ਤਰੀਕ ਦੀ ਹੈ ਜੀ, 9ਵੇਂ ਮਹੀਨੇ ਦੀ ਤਰੀਕ, ਦਿਨ ਪੂਰੇ।
ਠੀਕ ਹੈ।
ਵੈੜ ਵੈਸੇ ਤਿਆਰੀ ਵਿੱਚ ਆ ਪੂਰੀ।
9ਵੇਂ ਮਹੀਨੇ ਦੀ 4 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ ਹਾਂਜੀ
ਹਜੇ ਤਾਂ ਜੇ ਉਵੇਂ ਦਿਨ ਦੇਖਦੇ ਆ ਤਾਂ ਘੱਟੋ ਘੱਟ 15-16 ਦਿਨ ਪਏ ਆ ਬਈ ਇਹਦੇ, ਹਨਾ?
ਹਾਂਜੀ ਹਾਂਜੀ।
ਸੀਮਨ ਡਿਟੇਲ ਕੀ ਹੈ ਇਹਦੀ?
ਇਹ ਹੈਗੀ ਆ ਡੈਂਡੀ ਦੀ ਜੀ,
ਡੈਂਡੀ ਦੀ ਆਪ ਹੈ। ਸੀਮਨ ਲੱਗਾ ਕਿਹੜਾ ਬਈ?
ਇਹਦਾ ਸਕੂਜ ਲੱਗਾ ਜੀ ਅੱਗੇ।
ਸਕੂਜ।
ਹਾਂਜੀ,
ਠੀਕ ਹੈ। ਅੱਛਾ, ਇਹ ਸੀਮਨ ਜਿਹੜਾ ਉਹ ਸੈਕਸਡ ਸੀ ਜਾਂ ਕਨਵੈਨਸ਼ਨਲ?
ਸੈਕਸਡ ਲੱਗਾ ਜੀ।
ਸੈਕਸਡ ਸੀਮਨ ਲੱਗਾ।
ਹਾਂਜੀ ਹਾਂਜੀ।
ਦੋਸਤੋ, ਡਿਟੇਲ ਟੋਟਲ WhatsApp ਦੇ ਉੱਤੇ ਬਾਈ ਕੋਲ ਪੂਰਾ ਡਾਟਾ ਬਣ ਕੇ ਆਇਆ ਹੋਇਆ ਹੈ, ਮੈਂ ਤੁਹਾਨੂੰ ਦਿਖਾ ਵੀ ਦੇਵਾਂਗਾ। ਤੁਸੀਂ ਤਿਆਰੀ ਦੇਖ ਲਓ ਵੈੜ ਦੀ। ਬਾਈ ਦੰਦੋਂ ਕਿਵੇਂ ਹੋਊਗੀ ਇਹ ਵੈੜ?
ਇਹ ਦੋ ਦੰਦ ਕੱਢਦੀ ਆ ਜੀ ਹਜੇ
ਦੋਂਦ ਵਾਲੇ ਦੰਦ ਚੱਕਦੀ ਹੈ ਵੱਛੀ, ਬਰੀਡ ਕੁਆਲਿਟੀ ਟੌਪ ਹੈ। ਜਿਹਨੇ ਜਰਸੀ ਤੇ ਕੰਮ ਕਰਨਾ, ਪੇਮੈਂਟ ਤੁਸੀਂ ਇਨਵੈਸਟ ਕਰਨੀ ਹੈ, ਸਮਝਣਾ 100 ਵਾਰ ਸੋਚਣਾ, ਪਰ ਬਰੀਡ ਤੁਹਾਨੂੰ ਟੌਪ ਦੀ ਮਿਲ ਜੂਗੀ ਜੇ ਕੋਈ ਵੀਰ ਪੈਸੇ ਖਰਚਣੇ ਚਾਹੁੰਦਾ। ਸੋ ਪਹਿਲੇ ਨੰਬਰ ਤੇ ਵੈੜ ਤੁਸੀਂ ਦੇਖੋ, ਇਹਦੀ ਤਿਆਰੀ ਬੜੀ ਸੋਹਣੀ ਹੈ। ਇਹ ਇੱਕੋ ਫਾਰਮ ਦੀਆਂ ਬਾਈ ਇਹ ਚਾਰ?
ਵੀਰੇ, ਇੱਕੇ ਫਾਰਮ ਦੀਆਂ ਸਾਰੀਆਂ।
ਠੀਕ ਹੈ। ਸੋ ਇਹ ਦੋਸਤੋ ਪਹਿਲੇ ਨੰਬਰ ਤੇ ਸੀ, ਇਹਦੇ ਨਾਲ ਇੱਕ ਵੱਛੀ 20 ਨੰਬਰ ਟੈਗ ਆ ਬਾਈ ਇਹਦੇ।
ਇਹ 20 ਨੰਬਰ ਵਾਲੀ ਜੀ,
ਹਾਂ, ਸੋ ਦੋਸਤੋ ਬਾਈ ਦੇਖ ਕਿਹੜੇ ਦੀ?
ਇਹ ਕਿਉਂਟਨਾ ਸੀਮਨ ਦੀ ਆ ਜੀ, ਕਿਉਂਟਨਾ।
ਠੀਕ ਹੈ।
ਹਾਂਜੀ, ਇਹ ਆਪਣੇ 10ਵੇਂ ਮਹੀਨੇ ਦੀ 16 ਤਰੀਕ ਨੂੰ ਡਿਲੀਵਰੀ ਆ ਜੀ ਇਹਦੀ।
ਅੱਛਾ, ਇਹ ਕਿੰਨੇ ਚਿਰ ਦੀ ਗੱਭਣ ਆ ਬਾਈ? 10ਵੇਂ ਮਹੀਨੇ ਦੀ 16 ਨੂੰ, ਮਤਲਬ
ਹਾਂਜੀ, ਬਾਕੀ ਆਪਣੇ ਕੋਲ ਇੱਕ ਦੋ ਦਿਨ ਡਾਟਾ ਸਾਰਾ ਫੋਨ 'ਚ ਹੈਗਾ ਆਪਣੇ ਦਾ।
ਉਹ ਜੇ ਕੋਈ ਵੀਰ ਕਈ ਵਾਰ ਕੋਈ ਇੱਧਰ ਉੱਧਰ ਬੋਲਿਆ ਜਾਵੇ ਤਾਂ ਉਹ ਬੰਦਾ ਰੀਡ ਕਰ ਲੂਗਾ, ਹਨਾ?
ਹਾਂਜੀ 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 ਹਾਂਜੀ।
ਠੀਕ ਹੈ। ਸੋ ਦੋਸਤੋ 10ਵੇਂ ਮਹੀਨੇ ਦੀ ਕਿੰਨੀ ਤਰੀਕ ਬੋਲੀ ਸੀ?
ਇਹ 15 ਤਰੀਕ।
ਠੀਕ ਹੈ, ਓਕੇ।
ਹਾਂਜੀ,
ਸੋ 10ਵੇਂ ਮਹੀਨੇ ਚ ਸੂਣਾ ਇਹਨੇ।
ਪੂਰੀ ਰੁੱਤ ਚ ਸੂਊਗੀ ਕਰਮਾਂ ਵਾਲੀ। ਸੋ ਇਹ ਗਾਂ ਵੈੜ ਜਿਹੜੀ ਉਹ ਗੱਭਣ ਹੈ, ਪਹਿਲੇ ਸੂਏ ਇਸ ਦੀ ਬਈ ਹੈ ਨਾ?
ਹਾਂਜੀ, ਪਹਿਲਾਂ ਦੋ ਦੰਦ ਆ ਵੱਛੀ।
ਠੀਕ ਹੈ, ਦੋ ਦੰਦ ਪਹਿਲਣ ਵੈੜ। ਮਾੜੀ ਤੋਰ ਦਿਓ ਬਾਈ ਪਟਾ ਫੜ ਕੇ।
ਹਾਂਜੀ ਹਾਂਜੀ,
ਸੋ ਦੇਖੋ ਹਵਾਨੇ ਦੀ ਤਿਆਰੀ ਇਹ ਕਿੱਦਾਂ ਦੀ ਕਰ ਰਹੀ ਹੈ।
ਫਟਾਫਟ ਕਿਉਂ ਤੋਰ।
ਬਹੁਤ ਸੋਹਣੀ ਵੈੜ ਹੈ ਦੋਸਤੋ, ਇਹ ਵੀ ਫੁੱਲ ਬਾਡੀ weight ਵਾਲੀ ਵੱਛੀ ਹੈ। ਸਾਰੀਆਂ ਇਕੱਠੀਆਂ ਹੀ ਤੁਰ ਪੈਂਦੀਆਂ ਕਿਉਂਕਿ ਜਰਸੀਆਂ ਦੇ ਵਿੱਚ ਇੱਕ ਖਾਸ ਗੱਲ ਇਹ ਰਹਿੰਦੀ ਹੈ ਵੀ।
ਇਹ ਰੱਸਾਂ ਨਹੀਂ ਪਾਉਂਦੀਆਂ, ਖੁੱਲੀਆਂ ਆਈਆਂ ਇੱਦਾਂ ਹੀ ਪਿੰਜਰਿਆਂ 'ਚ ਪਲੀਆਂ, ਖਾਸ ਕਰਕੇ ਪਿੰਜਰਿਆਂ ਵਿੱਚ ਪਲ ਕੇ ਫਿਰ ਬਾਹਰ ਆਈਆਂ, ਫਿਰ ਤੀਜੇ ਗਰੁੱਪ 'ਚ ਆਈਆਂ, ਹੁਣ ਇੱਧਰ ਆ ਗਈਆਂ ਆਪਣੇ ਕੋਲ।
ਠੀਕ ਹੈ, ਸਹੀ ਹੈ ਬਾਈ। ਅੱਛਾ ਬਾਈ, ਇਦੋਂ ਅੱਗੇ ਇਹ ਵੱਛੀ ਜਿਹੜੀ ਆਪਾਂ ਹੁਣ ਥੋੜੀ ਦਿਖਾ ਰਹੇ ਹਾਂ, ਇਹਦੇ 24 ਨੰਬਰ ਟੈਗ ਹੈ।
ਇਹ 24 ਨੰਬਰ ਜਿਹੜੀ ਹੈ ਜੀ, ਇਹ ਵੀ ਡੈਂਡੀ ਦੀ ਆ ਜੀ।
ਠੀਕ ਹੈ, ਸੋ ਇਹ ਵੀ ਦੱਸੋ ਉਸੇ ਬੁੱਲ ਦੀ ਹੈ ਜਿਹਦੇ 'ਚ ਪਹਿਲੀ ਤੁਹਾਨੂੰ ਦਿਖਾਈ ਹੈ। ਬਾਈ ਕਿੰਨੇ ਟਾਈਮ ਦੀ ਗੱਭਣ ਹੋਊਗੀ ਅੰਦਾਜ਼ਾ?
ਇਹ ਵੀ ਇੱਥੇ ਕੀ ਆ ਮੇਰੇ ਖਿਆਲ 'ਚ 10ਵੇਂ ਕੁ ਮਹੀਨੇ ਦੀ। ਚਲੋ ਮੈਂ ਤਾਂ ਆਪਾਂ ਸਾਰੇ ਡਿਟੇਲ ਦੱਸ ਦੇ ਸਾਰੀ।
ਤੁਸੀਂ ਕੱਢ ਹੀ ਲਓ ਡਿਟੇਲ। ਹਾਂ, ਸੋ ਡਾਟਾ ਦੱਸੋ ਬਾਈ WhatsApp ਤੇ ਕੱਢੂਗਾ ਤੇ ਆਪਾਂ ਤੁਹਾਨੂੰ ਦਿਖਾ ਦਿਆਂਗੇ।
ਇਹ 13 ਨੰਬਰ ਆ ਜੀ।
ਠੀਕ ਹੈ, ਦਿਖਾਇਓ ਮਾੜਾ ਜਿਹਾ ਆਪਾਂ ਨਾਲ ਡਾਟਾ।
13 ਨੰਬਰ ਦਾ ਡਾਟਾ 21035 ਦੀ ਮਦਰ ਆ ਇਹਦੀ, ਤੇ ਇਹਦੇ 6 ਤੇ 10 ਤਰੀਕ ਨੂੰ ਦਿਨ ਪੂਰੇ ਆ, 6ਵੇਂ ਮਹੀਨੇ, 6 ਤਰੀਕ 10ਵੇਂ ਮਹੀਨੇ ਦੀ।
ਠੀਕ ਹੈ ਜੀ, ਠੀਕ ਹੈ। ਸੋ 10ਵੇਂ ਮਹੀਨੇ ਦੀ 6 ਤਰੀਕ ਨੂੰ ਦਿਨ ਪੂਰੇ ਹੋਣਗੇ।
ਹਾਂਜੀ, ਇਹ ਲੈਮਨ ਹੈੱਡ ਦੀ ਵੱਛੀ ਆ ਜੀ।
ਸੋ ਵੈੜ ਤੁਸੀਂ ਇਹ ਲੈਮਨ ਹੈਡ ਦੀ 24 ਨੰਬਰ।
ਹਾਂਜੀ ਹਾਂਜੀ, ਇਹ ਖੀਰੀ ਵੱਛੀ ਆ ਜੀ।
ਠੀਕ ਹੈ, ਇਹ ਖੀਰੀ ਹੈ ਦੱਸੋ, ਲੈਮਨ ਹੈਡ ਦੀ ਹੈ, ਸਾਹਮਣੇ ਤੁਸੀਂ ਦੇਖ ਰਹੇ ਹੋ।
ਹਾਂਜੀ,
ਤੇ ਉਦੋਂ ਬਿਨਾਂ ਬਾਈ ਇੱਕ ਪਰਾਂ ਵੱਛੀ ਫਿਰਦੀ ਹੈ, ਉਹ ਤੇ 13 ਨੰਬਰ ਉਹ ਹੈ।
ਇਹ ਹਾਂਜੀ 13 ਨੰਬਰ ਹੋਈ ਹੈ।
ਠੀਕ ਹੈ, ਸੋ ਦੋਸਤੋ ਇਹ 13 ਨੰਬਰ ਇਹ ਵੱਛੀ ਹੈ ਜਿਹੜੀ ਬਾਈ ਡਿਟੇਲ ਦੱਸ ਰਿਹਾ ਸੀਗਾ। ਸਾਰੀਆਂ ਦੀ ਡਿਟੇਲ ਆ, ਮਤਲਬ ਤੁਸੀਂ ਵੱਛੀਆਂ ਦੇਖੋ, ਨੰਬਰ ਧਿਆਨ ਚ ਕਰ ਲਓ, ਮੈਂ ਦੁਬਾਰਾ ਟੈਗ ਬੋਲ ਦੂੰਗਾ। ਇਹ 13 ਨੰਬਰ ਵੱਛੀ ਹੁਣ ਤੁਰ ਰਹੀ ਹੈ, ਚੌੜਾ ਹਵਾਨਾ ਰੱਖੂਗੀ।
ਜਗਜੀਤ ਵੀਰੇ, ਜਿੱਦਾਂ ਕੋਈ ਜਰਸੀ ਤੇ ਬੰਦਾ ਕੰਮ ਕਰਨਾ ਚਾਹੁੰਦਾ ਨਾ ਜਿਹੜਾ, ਇੱਥੋਂ ਤੱਕ ਆਉਂਦਿਆਂ ਨੂੰ ਬੰਦੇ ਨੂੰ 7-8 ਸਾਲ ਲੱਗ ਜਾਂਦੇ ਆ।
ਠੀਕ ਹੈ, ਮਤਲਬ ਸਿਖਰ ਹੀ ਹੈ, ਸਹੀ ਹੈ।
ਹਾਂਜੀ, ਬੰਦਾ ਸ਼ੁਰੂਆਤ ਕਰ ਸਕਦਾ ਇੱਥੋਂ।
ਸੋ ਮੈਂ ਟੈਗ ਦੁਬਾਰਾ ਬੋਲਦਾ ਦੋਸਤੋ, ਇਹਦੇ ਟੈਗ ਜਿਹੜਾ ਵੈੜ ਦੇ ਉਹ 24 ਨੰਬਰ ਹੈ। ਇਸ ਵੈੜ ਦੇ ਜਿਹੜਾ ਟੈਗ ਹੈ ਉਹ 21 ਨੰਬਰ ਹੈ, ਜਿਹੜੀ ਫੁੱਲ ਤਿਆਰੀ ਚ ਦਿਸਦੀ ਹੈ।
ਇਹਦੇ 4 ਤਰੀਕ ਨੂੰ ਦਿਨ ਪੂਰੇ ਆ ਜੀ, ਆਪਣੇ 9ਵੇਂ ਮਹੀਨੇ ਵਾਲੀ ਜਿਹੜੀ ਹੁਣ ਆ ਰਹੀ ਆ।
ਠੀਕ ਹੈ, ਓਕੇ।
ਹਾਂਜੀ,
ਤੇ ਇਹ ਟੈਗ ਨੰਬਰ ਤੁਹਾਨੂੰ ਬੋਲਤੇ ਆ। ਇੱਕ ਵੱਛੀ ਪਰਲੇ ਪਾਸੇ ਖੜੀ, ਸਾਰੇ ਇੱਕੋ ਤੋਂ ਹੀ।
ਸੀਮਨ ਚਾਰੇ ਇੱਕੋ ਸੀਮਨ ਤੋਂ ਗੱਭਣ ਨੇ ਇਹ। ਹਾਂਜੀ ਹਾਂਜੀ, ਇਸ ਟਾਈਮ ਟੌਪ ਤੇ ਚੱਲ ਰਿਹਾ ਸਕੂਲ ਜਿਹੜਾ ਆਪਣੇ ਪੂਰਾ ਇਸ ਟਾਈਮ ਦੁਨੀਆ ਤੇ।
ਠੀਕ ਹੈ, ਸੋ ਦੋਸਤੋ ਇਹ ਠੀਕ ਹੈ, ਓਕੇ। ਸੋ ਇਹ ਇੱਕੋ ਫਾਰਮ ਦੀਆਂ ਵੱਛੀਆਂ ਫੇਰ ਦੇਖ ਲਓ ਦੋਸਤੋ ਤੁਸੀਂ, ਇਹ ਜਿਹੜੀ ਡਿਟੇਲ ਆ ਸਾਡੇ ਕੋਲ ਇਹ ਆ WhatsApp ਦੇ ਉੱਤੇ ਆਈ ਵੀ। ਸੋ ਪ੍ਰੋਪਰ ਡਿਟੇਲ, ਪੂਰਾ ਪੂਰਾ ਰਿਕਾਰਡ ਇਹਨਾਂ ਵੱਛੀਆਂ ਦਾ ਹੈਗਾ। ਇੱਕ ਵੱਛੀ ਇੱਧਰ ਸਾਈਡ ਤੇ ਖੜੀ ਹੈ।
ਇਹ ਹੈਗੀ 7 ਮਹੀਨੇ ਦੀ ਗੱਭਣ ਜੀ।
ਠੀਕ ਹੈ, 7 ਮਹੀਨਿਆਂ ਦੀ ਗੱਭਣ ਹੈ। ਕਿਹੜੇ ਸੀਮਨ ਦੀ ਬਾਈ ਇਹ?
ਹਾਂਜੀ, ਖੀਰੀ ਖੀਰੀ ਬੱਚੀ ਫੜ ਤੋਰੇ ਨੂੰ।
ਕਿਹੜੇ ਸੀਮਨ ਦੀ ਹੈ?
ਇਹ 21035 ਦੀ ਆ ਜੀ।
ਠੀਕ ਹੈ, ਗੱਭਣ ਹੁਣ ਕਿਹੜੇ ਤੋਂ ਇਹ?
ਇਹ ਗੱਭਣ ਆਪਣੇ ਰੋਮੀਓ ਤੋਂ ਆ ਜੀ।
ਠੀਕ ਹੈ, ਰੋਮੀਓ ਬੁੱਲ ਦਾ ਦੱਸੋ ਸੀਮਨ ਲੱਗਾ ਤੇ ABS ਦੇ ਰੋਮੀਓ ਤੋਂ ਗੱਭਣ ਹੈ।
ਹਾਂਜੀ, ABS ਦਾ। ਹਾਂਜੀ, ਖੀਰੀ ਆ ਜੀ।
ਦੰਦੋਂ ਕਿਵੇਂ ਹੋਊਗੀ ਇਹ? ਠੀਕ ਹੈ, ਇਹ ਖੀਰੀ ਵੱਛੀ ਹੈ ਦੋਸਤੋ।
ਹਾਂਜੀ, ਸੇਮ ਹੀ ਚੀਜ਼ ਆ ਜੀ ਇਹ ਸਾਰੀ।
ਸਹੀ ਸਹੀ ਹੈ। ਸੋ ਇਹ ਤੁਹਾਨੂੰ ਮੈਂ ਦਿਖਾਉਣੀਆਂ ਸੀ ਜਿਹੜੀਆਂ ਪੰਜ ਵਹਿੜਾਂ ਇੱਧਰ ਖੜੀਆਂ, ਜਿਹੜੀਆਂ ਟੌਪ ਦੀਆਂ ਹੀ ਆ ਦੋਸਤੋ।
ਇੱਕ ਬੱਚੀ ਆ ਵੀ ਦਿਖਾਈ ਚੰਗੀ ਆਪਣੀ, ਇੱਧਰ ਆ ਵੀ ਦਿਖਾ ਦੇ।
ਇਹ ਤੋਂ ਬਿਨਾ ਤੁਹਾਨੂੰ ਇੱਕ ਹੋਰ ਵੱਛੀ ਦਿਖਾਉਣਾ ਮੈਂ ਇਸ ਸਾਈਡ ਦੇ ਉੱਤੇ।
ਇਹ ਆਪਣੀ ਪਿਛਲੇ ਤੋਂ ਪਿਛਲੇ ਸਾਲ 6ਵੇਂ ਨੰਬਰ ਤੇ ਬੱਚਿਆਂ 'ਚ ਪਾਈ ਸੀ ਆਪਾਂ।
ਅੱਛਾ।
ਇਸ ਟਾਈਮ ਡਰਾਈ ਤੇ ਆ।
ਠੀਕ ਹੈ।
ਹਾਂਜੀ।
ਦੂਜੇ ਸੂਏ ਵਾਸਤੇ ਬਾਈ?
ਹੁਣ ਦੂਜੇ ਸੂਏ ਵਾਸਤੇ ਚਾਰ ਦੰਦ ਆ ਮੂੰਹ ਚੋਂ।
ਗੱਭਣ ਕਿੰਨੇ ਚਿਰ ਦੀ ਹੋਊਗੀ?
ਇਹ ਗੱਭਣ ਹੁਣ ਡਰਾਈ ਕੀਤੀ ਆ, 2 ਮਹੀਨੇ ਰਹਿ ਗਏ ਇਹਦਾ ਟਾਈਮ।
2 ਮਹੀਨੇ ਰਹਿ ਗਏ।
ਹਾਂ, ਜੇ ਕੋਈ ਚਾਹਵਾਨ ਹੋਵੇ ਥੋੜਾ ਉਹਨੂੰ ਘੱਟ ਹੋ ਜਾਊਗਾ, ਨਹੀਂ ਤੇ ਤਿਆਰੀ ਕਰਕੇ ਵੇਚਾਂਗੇ ਆਪਾਂ ਇਹਨੂੰ।
ਠੀਕ ਹੈ, ਓਕੇ।
6ਵੇਂ ਨੰਬਰ ਤੇ ਆਪਣੀ ਪੋਜੀਸ਼ਨ ਰਹੀ ਹੈ ਇਹਦੀ।
ਅੱਛਾ, ਛੋਟੇ ਬੱਚਿਆਂ 'ਚ ਸੀ?
ਛੋਟੇ ਬੱਚਿਆਂ 'ਚ, ਖੀਰਿਆਂ 'ਚ ਪਾਈ ਸੀ।
ਠੀਕ ਹੈ। ਸੋ PDFA ਤੇ 6ਵੀਂ ਪੋਜੀਸ਼ਨ ਸੀ, ਹੁਣ ਇਹ ਡਰਾਈ ਕੀਤੀ ਹੋਈ ਹੈ, 2 ਮਹੀਨੇ ਬਾਕੀ ਹੈ ਸੂਣ ਚ। ਜੇ ਕੋਈ ਵੀਰ ਡਰਾਈ ਮੇਲਿਆਂ ਵਾਲੀ ਜਰਸੀ ਖਰੀਦਣੀ ਚਾਹੁੰਦਾ ਤਾਂ ਆ ਕੇ ਦੇਖ ਲਿਓ। ਇੱਕ ਹੋਰ ਗਾਂ ਇਹ ਤੋਂ ਅੱਗੇ।
ਇਹ ਜੀ ਹੈ ਦੰਦਾਂ 'ਚੋਂ ਪੂਰੀ ਹੋਈ ਆ ਵੈੜ।
ਠੀਕ ਹੈ।
ਤੇ 5 ਮਹੀਨੇ ਦੀ ਗੱਭਣ ਆ ਜੀ।
ਪੰਜਾਂ ਦੀ ਗੱਭਣ ਹੈ।
ਹਾਂਜੀ।
ਠੀਕ ਹੈ। ਸੋ ਦੋਸਤੋ, ਦੰਦਾਂ 'ਚ ਪੂਰੀ ਹੈ।
ਸੀਮਨ ਦਾ ਰਿਕਾਰਡ ਇਹਦਾ ਹੈ ਨਹੀਂ ਆਪਣੇ ਕੋਲ ਇਹਦਾ।
ਠੀਕ ਹੈ ਬਾਈ। ਸੋ
ਹਾਂ, ਤਾਂ ਵੈਸੇ ਵੱਛੀ ਚੰਗੀ ਆ, ਦੁੱਧ ਇਹ ਵੀ 24-25 ਤੋਂ ਨਹੀਂ ਮਰੂਗੀ।
ਠੀਕ ਹੈ, ਓਕੇ। ਸੋ ਪੰਜਾਂ ਦੀ ਗੱਭਣ ਆ ਦੋਸਤੋ, ਤੇ ਇਹ ਦੁੱਧ ਬਾਈ ਕਹਿੰਦਾ ਵੀ 24-25 ਕਿਲੋ ਦੇ ਦੂਗੀ, ਪਰ ਇਹ ਦੰਦੋਂ ਜਵਾਨ ਹੋ ਕੇ ਮਤਲਬ ਇਹ ਗੱਭਣ ਹੋਈ ਹੈ। ਉਹ ਇਹ ਇਧਰਲੀਆਂ ਜਿਹੜੀਆਂ ਗੱਭਣ ਵਹਿੜਾਂ ਤੁਹਾਨੂੰ ਦਿਖਾਉਣੇ, ਕੁਛ ਹੀਫਰ ਹੈ, ਛੋਟੇ ਬੱਚੇ ਉਹ ਤੁਹਾਨੂੰ ਦਿਖਾਉਣੇ। ਰੁਪਿੰਦਰ ਬਾਈ, ਜਿਹੜੇ ਇਹ ਬੱਚੇ ਆ ਛੋਟੇ, ਪਹਿਲੇ ਤੋਂ ਸ਼ੁਰੂ ਹੋ ਜਾਂਦੇ, ਦੰਦੋਂ ਕਿਵੇਂ ਇਹ ਬੱਚੇ?
ਹਾਂਜੀ, ਇਹ ਖੀਰੇ ਹੀ ਆ ਬੱਚੇ ਜੀ, ਹਜੇ 8 ਮਹੀਨਿਆਂ ਦਾ ਬੱਚਾ ਹੈ।
ਠੀਕ ਹੈ। ਹਜੇ AI ਤਾਂ ਨਹੀਂ ਹੋਈ ਹੋਣੀ?
ਨਹੀਂ, ਨਹੀਂ ਜੀ, ਨਹੀਂ ਜੀ। ਇਹ ਉਹਦਾ ਹੀਟ ਕੱਢ ਕੇ ਇੱਕ ਬੱਚਾ ਇਹ, ਹੀਟ ਸਹੀ ਮਾਇਨੇ ਜਨਵਰੀ 'ਚ ਹੋਣੀ ਇਹਨਾਂ ਦੀ।
ਰੇਟ ਆਪਾਂ ਇਹਨਾਂ ਠੀਕ ਹੈ।
ਰੇਟ ਫੋਨ ਤੇ ਹੋਣੇ ਵੀਰੇ।
ਤੋਰਿਓ ਬਾਈ ਇਹਨੂੰ। ਸੋ ਦੋਸਤੋ, ਵੱਛੀ ਦੇਖੋ।
ਬਰੀਡ ਪਿਓਰ ਆ, ਕਰੈਕਟਰ ਬਿਲਕੁਲ ਜਰਸੀ ਦੇ ਪੂਰੇ ਆ।
ਸੋ ਇਹ ਵੱਛੀ ਤੁਹਾਨੂੰ ਇਸੇ ਤਰ੍ਹਾਂ ਹੀ ਦਿਖਾਉਣੀ ਹੈ। ਹਵਾਨਾ ਜਿਹੜੀ ਲੇਵਟੀ ਥੱਲੋਂ ਪਸ਼ੂ ਪੱਟਦਾ ਹੈ, ਖਾਸ ਕਰਕੇ ਜਰਸੀ ਵੱਛੀਆਂ, ਇਹ ਭੁਲੇਖਾ ਗੱਭਣ ਦਾ ਪਾ ਦਿੰਦੀਆਂ, ਹਾਲਾਂਕਿ ਇਹਦੀ AI ਵੀ ਨਹੀਂ ਹੋਈ ਹਜੇ, ਸੀਮਨ ਇਹਦੇ ਲੱਗਾ ਨਹੀਂਗਾ। ਸੋ ਜਿਹੜਾ ਵੀਰ ਪਸੰਦ ਕਰੂਗਾ, ਦਸੰਬਰ ਜਨਵਰੀ 2 ਮਹੀਨੇ ਹੁੰਦੇ ਜਿਹਦੇ 'ਚ ਵਧੀਆ ਟਾਈਮ ਹੁੰਦਾ AI ਕਰਾਉਣ ਦਾ। ਸੋ ਸੋਹਣੀ ਬਣਤਰ ਆ ਦੋਸਤੋ ਜਰਸੀ ਵੱਛੀ। ਰੇਟ ਫੋਨ ਤੇ ਇਸ ਕਰਕੇ ਆ ਵੀ ਬਹੁਤ ਸਾਰੇ ਵੀਰ ਵਪਾਰ ਦਾ ਕੰਮ ਕਰਦੇ ਆ, ਉਹਨਾਂ ਨੇ ਪਸ਼ੂ ਇੱਥੋਂ ਵੀ ਲੈ ਕੇ ਅੱਗੇ ਫਿਰ ਸੇਲ ਕਰਨਾ ਹੁੰਦਾ, ਪੜਦੇ ਹੁੰਦੇ ਆ ਇਸ ਕੰਮ ਦੇ ਵਿੱਚ ਵੀ। 2 ਨੰਬਰ ਤੇ ਵੱਛੀ।
ਵੱਛੀ ਵੀਰ ਜੀ ਇਹ ਵੀ ਆਪਣੀ ਹੈਗੀ ਆ 7 ਮਹੀਨਿਆਂ ਦੀ।
ਠੀਕ ਹੈ।
ਹਾਂਜੀ।
ਠੀਕ ਹੈ। ਸੋ ਦੋਸਤੋ, 7 ਮਹੀਨੇ ਉਮਰ ਹੈ ਤਾਂ ਨੈਚੁਰਲੀ ਹੈ, ਖੀਰੀ ਵੱਛੀ ਹੈ। ਬਾਕੀ ਚਿਹਰਾ
ਇਹ ਜਿਹੜੀ ਵੱਛੀ ਆ ਜੀ, ਉਹਦਾ HF ਦੇ ਪੇਟੋਂ ਪੈਦਾ ਹੋਈ ਆ।
ਠੀਕ ਹੈ।
ਮਾਂ ਦਾ ਦੁੱਧ ਹੈਗਾ 35-36 ਲੀਟਰ।
ਅੱਛਾ ਜੀ,
ਤੇ ਸੀਮਨ ਦਾ ਨਹੀਂ ਪਤਾ ਹੈਗਾ ਇਹਨੂੰ ਵੀ ਕਿਹੜਾ ਹੈ, ਬੱਚਾ ਜਿਹੜਾ ਪੈਦਾ ਉਹ ਜਰਸੀ ਦਾ ਹੋਇਆ।
ਠੀਕ ਹੈ।
ਹਾਂਜੀ।
ਇਹ ਨਹੀਂ, HF ਦੇ ਪੇਟੋਂ ਇਸ ਰੰਗ ਦੇ ਵਿੱਚ ਪੈਦਾ ਹੋ ਜਾਂਦੀਆਂ?
ਹੁੰਦੀਆਂ, ਹੁੰਦੀਆਂ ਜੀ।
ਠੀਕ ਹੈ, ਤੋਰੀਂ ਬਾਈ।
ਕੋਈ ਗਾਈਂ ਬੱਚੀਆਂ ਗਾਈਆਂ ਇਦਾਂ ਦੀਆਂ ਜਿਹੜੇ ਬੱਚੇ ਬਹੁਤ ਸੋਹਣੇ ਪੈਦਾ ਕਰ ਜਾਂਦੀਆਂ ਨੇ।
ਸਹੀ ਹੈ। ਸੋ ਦੋਸਤੋ, HF ਦੇ ਪੇਟੋਂ ਹੀ ਜਰਸੀ ਤਿਆਰ ਹੋ ਗਈ ਹੈ। ਚੰਗੇ ਕੱਦ ਕਾਠ ਦੀ ਵਹਿੜ ਬਣ ਜਾਣਾ, ਕਿਉਂਕਿ HF ਦਾ ਕੱਦ ਜ਼ਿਆਦਾ ਹੁੰਦਾ ਜਰਸੀ ਦੇ ਮੁਕਾਬਲੇ। ਲਿਆ ਬਾਈ, ਬਰੀਡ ਹਾਲਾਂਕਿ ਇਹਦੀ ਵੀ ਚੰਗੀ ਹੈ, ਪਿਓਰਟੀ ਵਾਲੇ ਪੱਖ 'ਚ ਹੀ ਲੱਗਣੀ ਹੈ। ਜਿਹੜਾ ਮੇਰੇ ਵਰਗਾ ਵੀਰ ਆ, ਕੋਈ ਜਰਸੀ ਬਾਰੇ ਘੱਟ ਨੌਲੇਜ ਰੱਖਦਾ ਤਾਂ ਉਹਨੂੰ ਇਹ ਪਿਓਰ ਹੀ ਦਿਸਣੀ ਹੈ।
ਅੱਖਰ ਵੀ ਜੇ ਕੋਈ ਇਹਦੇ 10 ਪੈਸੇ ਵੀ ਘੱਟ ਨਹੀਂ ਬਰੀਡ ਦੇ।
ਠੀਕ ਹੈ।
100% ਜਰਸੀ ਆ।
ਠੀਕ ਹੈ। ਸੋ ਦੋਸਤੋ, ਜਰਸੀ ਬਾਈ ਕਹਿੰਦਾ ਵੀ 100% ਹੀ ਹੈ। ਇਹਦੋਂ ਬਾਅਦ 'ਚ ਇੱਕ ਬਲੈਕ ਰੰਗ ਦੇ ਵਿੱਚ ਜਰਸੀ ਖੜੀ ਹੈ। ਇਹਦੀ ਕੀ ਡਿਟੇਲ ਆ ਬਾਈ, ਵੱਛੀ ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹ ਵੱਛੀ ਹੈਗੀ 10 ਮਹੀਨੇ ਦੀ।
ਠੀਕ ਹੈ।
ਹਾਂਜੀ।
ਸੋ ਦੋਸਤੋ, 10 ਕੁ
ਬਰੀਡ ਫੁੱਲ ਪਿਓਰ ਆ, ਰੰਗ ਜ਼ਰੂਰ ਹੈਗਾ ਬਲੈਕ ਚ ਆ ਜੀ।
ਠੀਕ ਹੈ, ਰੰਗ ਬਲੈਕ ਹੈ।
ਹਾਂਜੀ, ਆਪਣੇ ਕਈ ਵੀਰ ਕਹਿੰਦੇ ਨੇ ਕ੍ਰਾਸ ਚ ਆ ਜਾਂਦਾ, ਕਾਲਾ ਰੰਗ ਆ ਜਾਂਦਾ, ਪਰ ਹੈ ਪਿਓਰ ਵਿੱਚ ਹੈ।
ਠੀਕ ਹੈ।
ਅੱਖ, ਨੈਣ ਨਕਸ਼ ਸਾਰੇ ਤੇ ਪਿੱਛੋਂ ਥਣ ਲੇਵਾ ਤੁਸੀਂ ਦੇਖੋ ਇਹਦਾ।
ਬਸ ਇਹ ਤੋਂ ਅਗਲੀ ਵੀ ਬਾਈ ਵੱਛੀ ਦੱਸ। ਸਹੀ ਹੈ, ਥਣ ਬਹੁਤ ਸੋਹਣੇ ਦੋਸਤੋ।
ਹਾਂਜੀ।
ਇਹ ਤੋਂ ਅੱਗੇ ਫੇਰ ਇੱਕ ਰੈੱਡ ਕਲਰ ਦੇ ਵਿੱਚ।
ਇਹ ਵੱਛੀ ਜੀ ਆਪਣੀ ਹੈਗੀ ਆ 9 ਮਹੀਨੇ ਦੀ।
ਠੀਕ ਹੈ, 9 ਕੁ ਮਹੀਨੇ ਉਮਰ ਆ ਦੋਸਤੋ, ਥਣ ਚਾਰ ਹੀ ਹੈ।
9 ਮਹੀਨੇ ਦੇ ਵੱਛੀ, ਬਹੁਤ ਜ਼ਿਆਦਾ ਅੱਖਰ ਚੰਗੇ ਆ।
ਸਹੀ ਹੈ।
ਚਲੋ ਆਪਾਂ ਨੂੰ ਸੀਮਨ ਦਾ ਰਿਕਾਰਡ ਦਾ ਨਹੀਂ ਪਤਾ, ਪਰ ਜਿਹੜੇ ਹਿਸਾਬ ਨਾਲ ਵੱਛੀ ਹੈਗੀ ਆ ਜੀ ਇਹ ਸਿਰਾ ਹੀ ਬਣੂਗੀ ਇਹ।
ਇੱਥੋਂ ਹੀ ਘੁਮਾ ਲਾ। ਇੱਕ ਛੋਟਾ ਜਿਹਾ ਬੱਚਾ ਦਿਖਾ ਦਈਏ, ਜੇ ਕੋਈ ਵੀਰ ਘੱਟ ਪੈਸੇ ਲਾਉਣੇ ਚਾਹੁੰਦਾ, ਬਰੀਡ ਵਾਈਜ਼ ਚੰਗੀ ਮਿਲ ਜੂਗੀ, ਪਰ ਸਾਂਭ ਲਿਓ ਜੇ। ਇਸ ਤੋਂ ਬਾਅਦ ਚ ਦਿਖਾਉਣਾ, ਇਹ ਵੱਛੀ ਪਹਿਲਾਂ ਦੇਖ ਲਓ ਤੁਸੀਂ, 9 ਕੁ ਮਹੀਨੇ ਉਮਰ ਹੈ। ਸਾਰੀਆਂ ਹੀ ਵੱਛੀਆਂ ਦੋਸਤੋ ਸੰਭਾਲ ਦੇ ਨਾਲ ਦੂਜੀਆਂ ਵਹਿੜਾਂ ਵਰਗੀਆਂ ਹੀ ਬਣ ਜਾਣੀਆਂ ਜਿਹੜੀਆਂ ਪਰਲੇ ਪਾਸੇ ਖੜੀਆਂ। ਬਾਈ ਜਿਹੜਾ ਇਹ ਬੱਚਾ ਛੋਟਾ?
ਇਹ ਬੱਚਾ ਹੈਗਾ ਜੀ ਆਪਣਾ 4 ਮਹੀਨੇ ਦਾ।
4 ਕੁ ਮਹੀਨੇ ਉਮਰ ਹੈ।
ਹਾਂਜੀ, 100% ਜਰਸੀ ਆ, ਆਪਾਂ ਨੂੰ ਪਰ ਸੀਮਨ ਦੀ ਡਿਟੇਲ ਨਹੀਂ ਪਤਾ ਇਹਦੇ ਬਾਰੇ।
ਠੀਕ ਹੈ। ਅੱਛਾ, ਕਈ ਵਾਰਾਂ ਕਿਸੇ ਵੀਰ ਕੋਲ ਬਾਹਲੀ ਪਹੁੰਚ ਨਹੀਂ ਹੁੰਦੀ ਜ਼ਿਆਦਾ ਪੈਸੇ ਲਾਉਣ ਦੀ, ਇਹ ਭਾਅ ਨਾਲ ਹੀ ਮਿਲ ਜੂਗਾ ਉਹਨੂੰ?
ਹਾਂਜੀ ਹਾਂਜੀ, ਮਿਲ ਜੂ, ਬਰੀਡ ਵਾਸਤੇ ਦੇ ਦਾਂਗੇ ਜੀ।
ਠੀਕ ਹੈ। ਸੋ ਦੋਸਤੋ ਬਰੀਡ ਵਾਸਤੇ ਬਾਈ ਕਹਿੰਦਾ ਦੇ ਦਿਆਂਗੇ। ਰੇਟ ਵੀਰ ਤੋਂ ਪੁੱਛ ਲਿਓ ਵੀ ਕੀ ਭਾਅ ਤੁਹਾਨੂੰ ਇਹ ਵੱਛੀ ਦਿੰਦਾ। ਇਹਦੋਂ ਅੱਗੇ ਇੱਕ ਇਹ ਗੱਭਣ ਆ ਬਾਈ?
ਇਹ ਗੱਭਣ ਆ ਜੀ 5 ਮਹੀਨੇ ਦੀ, ਖੀਰੀ ਖੀਰੀ ਆ ਜੀ।
ਠੀਕ ਹੈ। ਇਹ ਦੰਦੋਂ ਕਿਵੇਂ ਆ ਬਾਈ? ਇਹ ਦੰਦੋਂ ਖੀਰੀ, 5 ਮਹੀਨਿਆਂ ਦੀ ਗੱਭਣ। ਤੋਰ ਦੀ ਬਾਈ ਮਾੜੀ।
ਹਾਂਜੀ, ਵੱਛੀ ਬਹੁਤ ਵਧੀਆ, ਅੱਖਰ ਉਖਰ ਚੰਗੇ ਵੱਛੀ ਦੇ ਦੇ ਵੀ, ਤੇ ਹਾਈਟ ਹੁੱਡ ਵੀ ਪੂਰੀ ਕੱਢੂਗੀ ਪੂਰੀ।
ਸੋ ਠੰਡ 'ਚ ਹੀ ਸੂਊਗੀ ਤੇ ਬਾਕੀ ਸੇਵਾ ਕਰ ਲਓਗੇ ਤਾਂ ਰਾਜੀ ਵੀ ਹੋ ਜੂਗੀ। ਖੀਰੀ ਵੱਛੀ ਹੈ, ਉਮਰ ਛੋਟੀ ਹੈ। ਸੋ ਜਿਹਨੂੰ ਪਸੰਦ ਆਵੇ 5 ਮਹੀਨਿਆਂ ਦੀ ਗੱਭਣ, ਇੱਥੋਂ ਚੈੱਕ ਕਰਵਾ ਲਿਓ ਬੇਸ਼ੱਕ। ਸੋ ਇਹ ਤੋਂ ਬਿਨਾਂ ਦੋਸਤੋ ਕੁਛ ਇੱਧਰ ਗਾਵਾਂ ਖੜੀਆਂ ਦੁੱਧ ਵਾਲੇ ਪੱਖ ਤੋਂ, ਛੇਤੀ ਦੁੱਧ ਤੇ ਆਉਣ ਵਾਲੀਆਂ। ਰੁਪਿੰਦਰ ਬਾਈ ਇਹ ਵੈੜ ਜਿਹੜੀ?
ਇਹ ਪਲੂਣ ਇਹ ਦੋ ਦੰਦ ਕੱਢਦੀ ਆ ਜੀ।
ਠੀਕ ਹੈ, ਕਿੰਨਾ ਟਾਈਮ ਲਊਗੀ ਹਜੇ?
ਇਹ 30 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
30 ਤਰੀਕ ਨੂੰ।
ਹਾਂਜੀ, ਤੁਰ ਤੁਰ
ਤੋਰੀ ਬਾਈ। ਸੋ 30 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਹਜੇ ਦਿਨ ਪਏ ਆ ਦੋਸਤੋ 12 ਇਹਦੇ ਸੂਣ ਦੇ ਵਿੱਚ।
ਪੜੇ
18 ਤਰੀਕ ਆ, ਅੱਜ ਵੀਡੀਓ ਬਣਾ ਰਹੇ ਆ। ਛੋਟੀ ਹਾਈਟ ਦੇ ਵਿੱਚ ਜਰਸੀ ਹੈ, ਹਵਾਨਾ ਚੰਗਾ।
ਪਰ ਗੁਣ ਜਗਜੀਤ ਵੀਰੇ ਗੁਣ ਬਹੁਤ ਆ ਵੱਛੀ ਦੇ।
ਠੀਕ ਹੈ। ਅੱਛਾ ਭਾਈ, ਜਿਵੇਂ ਇਹ ਮੰਨ ਲਓ ਇਹ ਛੋਟੀ ਜਰਸੀ ਹੈ, ਇਹ ਤੋਂ ਬੱਚਾ ਜਿਹੜਾ ਉਹ ਬਰੀਡ ਤਾਂ ਟੌਪ ਦੀ ਨਿਕਲੂ।
ਹਾਂਜੀ ਹਾਂਜੀ, ਬੱਚਾ ਭਾਜੀ ਸੀਮਨ ਜਿਹੜਾ ਆਪਾਂ ਵਧੀਆ ਤਿਆਰ ਕਰਾਂਗੇ, ਜਿਹੜੇ ਬਰੀਡ ਇਸ ਟਾਈਮ ਪਿਓਰ ਆ ਨਾ, ਇਹ ਪਿਓਰ ਆ, ਪਿਓਰ ਨੇ ਲਗਾ ਕੇ ਬੱਚੇ ਤੇ ਵਧੀਆ ਦੇਣੇ ਦੇਣੇ ਆ ਜੀ।
ਠੀਕ ਹੈ, ਬਰੀਡ ਪਿਓਰ ਹੈ। ਸਹੀ ਹੈ। ਸੋ ਦੋਸਤੋ
ਬਾਕੀ ਬੰਦੇ ਦੇ ਆਪ ਤੇ ਡਿਪੈਂਡ ਆ ਵੀ ਸੀਮਨ ਕਿਹੜਾ ਯੂਜ਼ ਕਰਦਾ ਅੱਗੇ।
ਸਹੀ ਹੈ। ਸੋ ਸੀਮਨ ਟੌਪ ਦਾ ਭਰਾਉਂਗੇ।
ਵੱਛੀ ਦੀ ਜਿਹੜੀ ਹਾਈਟ ਆ ਜਦੋਂ ਤਿਆਰ ਹੋਣੀ ਆ ਇਹਨੇ ਵੱਡੇ ਕੱਦ ਵਾਲੀ ਲੱਗਣੀ ਵੱਛੀ ਜਦੋਂ ਤਿਆਰ ਹੋ ਗਈ।
ਠੀਕ ਹੈ, ਓਕੇ। ਸੋ ਦੋਸਤੋ ਹਵਾਨਾ ਦੇਖ ਲਓ, ਬਹੁਤ ਸੋਹਣਾ ਵੈਦ ਦੇ ਹਿਸਾਬ ਤੇ ਤਿਆਰ ਕਰ ਰਹੀ ਹੈ। ਹਜੇ ਥਣ 'ਚ ਕੋਈ ਜੋਸ਼ ਪਸਮਾ ਨਹੀਂਗਾ ਕਿਉਂਕਿ ਦਿਨ ਲੈਂਦੀ ਹੈ।
ਬਰੀਡ ਪਿਓਰ ਵਿੱਚ ਆ ਜੀ, ਦੇਖੋ ਤੁਸੀਂ।
ਸਹੀ ਹੈ ਬਾਈ। ਇਦੋਂ ਅੱਗੇ ਬਾਈ ਜਿਹੜੀ ਜਰਸੀ ਕਿੰਨਾ ਟਾਈਮ ਲਊਗੀ ਇਹ?
ਇਹ ਦੂਜੇ ਸੂਏ ਸੂਣ ਵਾਲੀ ਆ ਜੀ। ਇਹਦੇ ਪਏ 15 ਕੁ ਦਿਨ ਜੀ।
15 ਦਿਨ ਪਏ ਆ।
ਹਾਂਜੀ,
ਠੀਕ ਹੈ। ਸੋ ਦੋਸਤੋ ਦੂਜਾ ਸੂਆ, 15 ਦਿਨ ਬਾਕੀ। ਤੋਰ ਦੇ ਬਾਈ, ਕਢਾ ਦੇ ਗੇੜਾ ਇਹਦਾ ਵੀ। ਜਿੰਨੀ ਕੁ ਤੁਸੀਂ ਪੇਮੈਂਟ ਇਨਵੈਸਟ ਕਰਨੀ ਹੈ ਤੁਹਾਨੂੰ ਉਸੇ ਤਰ੍ਹਾਂ ਦਾ ਹੀ ਪਸ਼ੂ ਅੱਜ ਮਿਲ ਜੂਗਾ। ਮਤਲਬ ਜੇ ਕੋਈ ਵੀਰ ਜ਼ਿਆਦਾ ਪੈਸੇ ਖਰਚ ਕਰ ਸਕਦਾ ਤਾਂ ਉਹ ਸੁਧਰੀ ਹੋਈ ਬਰੀਡ ਤੁਹਾਨੂੰ ਮਿਲ ਜਾਣੀ ਹੈ, ਜਿਹੜੀਆਂ ਵੱਡੀਆਂ ਵਹਿੜਾਂ ਦਿਖਾਈਆਂ। ਕਿਸੇ ਵੀਰ ਨੇ ਘੱਟ ਪੇਮੈਂਟ ਲਾਉਣੀ ਹੈ ਤਾਂ ਉਹਦੇ ਵਾਸਤੇ ਬੱਚੇ ਹੈਗੇ ਆ। ਇਹ ਤੋਂ ਬਿਨਾਂ ਦੁੱਧ ਵੀ ਪੀਣਾ ਹੈ, ਜਰਸੀ ਵੀ ਖਰੀਦਣੀ ਹੈ ਤਾਂ ਇਹ ਜਰਸੀ ਤੁਹਾਡੇ ਕੋਲ ਤਿੰਨ ਕੁ ਨਾਗ ਇੱਦਾਂ ਦੇ ਹੈਗੇ ਆ। ਇਹਨਾਂ ਦੀ ਕੀਮਤ ਬਾਈ ਤੁਹਾਨੂੰ ਦੱਸ ਦੂਗਾ ਵੀ ਕੀ ਇਹਨਾਂ ਦੀ ਡਿਮਾਂਡ ਰੱਖਦਾ। ਬਾਕੀ ਜੋ ਢਾਂਚੇ ਉਹ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ। ਇੱਕ ਹੋਰ ਲਾਸਟ ਉੱਤੇ ਗਾਂ ਦਿਖਾਉਣੀ ਹੈ, ਉਦੋਂ ਬਾਅਦ 'ਚ ਵੀਡੀਓ ਰੋਕੂੰਗਾ, ਸੌਦੇ ਸਿੱਧੇ ਤੁਹਾਡੇ ਫੋਨ ਤੇ ਹੋ ਜਾਣੇ ਆ। ਰੁਪਿੰਦਰ ਬਾਈ ਜਿਹੜੀ ਇਹ ਲਾਸਟ ਉੱਤੇ ਵੈੜ ਹੈ
ਇਹ ਵੀ ਦੂਜੇ ਕੁ ਸੂਏ ਸੂਣ ਵਾਲੀ ਆ ਜੀ। ਦਿਨ ਇਹਦੇ ਵੀ 12-15 ਲੈ ਜਾਣੇ।
ਕਿੰਨਾ? ਠੀਕ ਹੈ, 12 ਬਹੁਤ ਰਹਿਣ ਦੇ ਬਾਈ, 12-15 ਦਿਨ ਲੈਂਦੀ ਹੈ, ਹਵਾਨਾ ਬਣਾਉਣ ਲੱਗ ਗਈ ਹੈ।
ਹਾਂਜੀ, ਦੁੱਧ ਸੋਹਣਾ ਚਵਾ ਜਾਣਾ ਬੈੜ ਨੇ। ਹਾਂਜੀ,
ਸੋ ਇਹ ਤਿੰਨ ਗਾਵਾਂ ਜਿਹੜੀਆਂ ਉਹ ਦੁੱਧ ਵਾਲੇ ਪੱਖ ਤੋਂ ਦੂਜੀਆਂ ਦੇ ਮੁਕਾਬਲੇ ਘੱਟ ਕੀਮਤ ਵਾਲੀਆਂ, ਪਰ ਕੀਮਤ ਬਾਈ ਤੋਂ ਹੀ ਪਤਾ ਲੱਗੂਗੀ ਵੀ ਕੀ ਡਿਮਾਂਡ ਇਹਨਾਂ ਦੀ ਰੱਖਦਾ ਵੀਰ। ਤੇ ਇਹ ਤੋਂ ਬਿਨਾ ਇਧਰਲੇ ਪਾਸੇ ਤਾਂ ਕਰੀਮ ਹੀ ਖੜੀ ਹੈ ਜਰਸੀ ਦੀ ਦੋਸਤੋ। ਜੇ ਕੋਈ ਵੀਰ ਜ਼ਿਆਦਾ ਪੇਮੈਂਟ, ਜਿਵੇਂ ਪਹਿਲਾਂ ਗੱਲ ਕੀਤੀ, ਇਨਵੈਸਟ ਕਰ ਸਕਦਾ ਤਾਂ ਤੁਸੀਂ ਆ ਕੇ ਦੇਖਿਓ ਜੇ। ਨਗ ਦੇਖੋ ਇਹ।
ਵੀਰ ਜੀ, ਜਿੱਦਾਂ ਜਿਹਨੇ ਬੰਦੇ ਨੂੰ ਪਸੰਦ ਹੋਣ ਨਾ ਆਪਾਂ ਨੂੰ, ਜਿਹਨੂੰ ਇਹਦੇ ਬਾਰੇ ਸਮਝ ਹੋਵੇ, ਉਹ ਆਪਾਂ ਨੂੰ ਕਾਲ ਕਰੇ, ਐਵੇਂ ਆਮ ਬੰਦਾ ਨਾ ਵੀ ਸੋਚੇ ਵੀ ਬੈਠਾ ਰਜਾਈਆਂ 'ਚ ਫੋਨ ਲਾਈ ਜਾਵੇ ਐਵੇਂ।
ਸਹੀ ਹੈ।
ਹਾਂਜੀ, ਜਿਹਨੂੰ ਬੰਦੇ ਸਮਝ ਆ ਇਹਦੇ ਬਾਰੇ।
ਪਰਾਂ ਨੂੰ ਤਾਂ ਤੁਰਦੀ ਬਈ ਹੈ ਦੋਨੇ ਜਾਣ। ਸੋ ਇਹ ਫੇਰ ਵੇਖ ਲਓ ਦੋਸਤੋ, ਦੇਖ ਸਕਦੇ ਹੋ ਤੁਸੀਂ। ਸੋ ਇਹ ਨਗ ਦੋਸਤੋ ਵਿਕਰੀ ਵਾਲੇ ਸੀ ਸਾਰੇ ਜਿਹੜੇ ਅੱਜ ਫਾਰਮ ਚੋਂ ਦਿਖਾਏ ਆ। ਆ ਕੇ ਦੇਖਿਓ, ਕਰਿਓ ਤਸੱਲੀ, ਜਿਹੜਾ ਪਸ਼ੂ ਜੱਚ ਗਿਆ। ਧੰਨਵਾਦ ਵੀਡੀਓ
ਸੱਤ ਨਗ ਆਪਣੇ ਕੋਲ ਅੱਜ ਪੂਰੇ ਟੌਪ ਦੇ ਆ, ਸੱਤ ਨਗ ਜਿਹੜੇ ਰਿਕਾਰਡ ਵਾਲੇ।
ਓਕੇ।